ਮੈਂ ਪੰਥਕ ਜਥੇ ਦੀ ਮੈਂਬਰ ਹਾਂ ਕਵੀਸ਼ਰ।
ਜੀ।
ਤੇ ਸਾਢੇ ਪੰਜ ਵਜੇ ਅਟੈਕ ਕਰਤਾ। ਮੈਨੂੰ ਉੱਚੇ ਪਿੰਡ ਜਦੋਂ ਪਤਾ ਲੱਗਿਆ ਜੀ, ਮੈਂ ਫਟਾਫਟ ਘਰ ਪਹੁੰਚੀ ਤੇ ਪੁਲਿਸ ਮੇਰੇ ਬੇਟੇ ਨੂੰ ਲੈ ਕੇ ਥਾਣੇ 'ਚ ਜਾ ਰਹੀ ਸੀ।
ਹੂੰ
ਉਹ ਬਦਮਾਸ਼ ਭੱਜ ਗਏ ਮੇਰੇ ਪੂਰੇ ਘਰ ਨੂੰ ਅੱਗ ਲਾ ਕੇ। ਉਹਨੇ ਮੇਰੇ ਪੁੱਤ ਨੂੰ ਜਿਉਂਦੇ ਨੂੰ ਜਾਲ ਜਾਲ ਦੇਣਾ ਸੀ, ਪੁਲਿਸ ਨੇ ਮੌਕੇ ਤੇ ਬਚਾਇਆ। ਪੈਟਰੋਲ ਨਾਲ ਮੇਰਾ ਮੁੰਡਾ ਭਿੱਜਿਆ ਪਿਆ।
ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਕਿ ਮੇਰੇ 'ਤੇ ਹਮਲਾ ਹੋ ਗਿਆ, ਜਿਵੇਂ ਕਿ ਮੇਰੇ 'ਤੇ ਪਹਿਲਾਂ ਵੀ ਹਮਲਾ ਹੋਇਆ ਅਤੇ ਇਹਨਾਂ 'ਤੇ ਪਹਿਲਾਂ ਵੀ ਪਰਚਾ ਦਰਜ ਆ।
ਹੂੰ ਹੂੰ
ਇੰਨੇ ਨੂੰ ਇਹਨਾਂ ਨੇ ਕੋਠੇ ਪਰ ਆ ਕੇ ਮੈਨੂੰ ਜੱਫੇ ਪਾ ਲਏ ਅਤੇ ਚਾਰ ਜਾਣੇ ਨੇ ਇੱਧਰੋਂ ਬਾਹਾਂ ਫੜ ਲਈਆਂ, ਚਾਰ ਨੇ ਇੱਧਰੋਂ, ਅਤੇ ਇਹਨਾਂ ਕੋਲ ਕਿਰਪਾਨਾਂ ਸੀਗੀਆਂ, ਹਥਿਆਰ ਸੀਗੇ, ਪਿਸਟਲ ਵੀ ਸੀਗੀ, ਅਤੇ ਇਹਨਾਂ ਨੇ ਮੇਰੇ ਗਰਦਨ 'ਤੇ ਮਾਰੀਆਂ ਅਤੇ ਮੇਰੇ ਪੂਰੇ ਸਰੀਰ ਨੂੰ ਸੱਟਾਂ ਮਾਰੀਆਂ।
ਹੂੰ
ਮੈਨੂੰ ਥੱਲੇ ਲਿਆ ਕੇ, ਮੈਂ ਥੱਲੇ ਆਉਂਦਾ ਨਹੀਂ, ਬੜਾ ਰੌਲਾ ਪਾਇਆ, ਪਰ ਇਹਦੇ ਮੁਹੱਲੇ 'ਚ ਉਸ ਟਾਈਮ ਕੋਈ ਨਹੀਂ ਸੀ, ਕਿਸੇ ਦੀ ਹਿੰਮਤ ਨਹੀਂ ਪਈ ਕਿ ਕੋਈ ਬਾਹਰ ਆਵੇ, ਦੇਖੇ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਦਾ
ਬਲਜੀਤ ਕੌਰ। ਮੈਂ ਮਤਲਬ ਧਿਆਨੂ ਮਾਜਰੇ ਬਰਸੀ ਤੋਂ ਆ ਰਹੀ ਸੀ ਤੇ ਮੈਂ ਪੰਥਕ ਜਥੇ ਦੀ ਮੈਂਬਰ ਹਾਂ ਕਵੀਸ਼ਰ।
ਹਾਂਜੀ। ਜੀ।
ਤੇ ਮਤਲਬ ਉਹਨਾਂ ਨੇ ਸਾਢੇ ਪੰਜ ਵਜੇ ਅਟੈਕ ਕਰਤਾ। ਮੈਨੂੰ ਉੱਚੇ ਪਿੰਡ ਜਦੋਂ ਪਤਾ ਲੱਗਿਆ ਜੀ, ਮੈਂ ਫਟਾਫਟ ਘਰ ਪਹੁੰਚੀ ਤੇ ਪੁਲਿਸ ਮੇਰੇ ਬੇਟੇ ਨੂੰ ਲੈ ਕੇ ਥਾਣੇ 'ਚ ਜਾ ਰਹੀ ਸੀ।
ਹੂੰ
ਉਹ ਬਦਮਾਸ਼ ਭੱਜ ਗਏ ਮੇਰੇ ਪੂਰੇ ਘਰ ਨੂੰ ਅੱਗ ਲਾ ਕੇ। ਤੇ ਉਹਨਾਂ ਕੋਲ
ਹੂੰ ਹੁਣ ਪੁਲਿਸ ਨੇ ਮੌਕੇ ਤੇ ਕਿੰਨੇ ਬੰਦੇ ਕਾਬੂ ਕਰ ਲਏ?
ਦੋ, ਉਹਨੂੰ ਪੁਲਿਸ ਕੁੱਟਦੇ ਨੂੰ ਲੈ ਗਈ ਆ ਜੀ।
ਹੂੰ
ਉਹਨੇ ਮੇਰੇ ਪੁੱਤ ਨੂੰ ਜਿਉਂਦੇ ਨੂੰ ਜਾਲ ਜਾਲ ਦੇਣਾ ਸੀ, ਪੁਲਿਸ ਨੇ ਮੌਕੇ ਤੇ ਬਚਾਇਆ।
ਹੂੰ
ਪੈਟਰੋਲ ਨਾਲ ਮੇਰਾ ਮੁੰਡਾ ਭਿੱਜਿਆ ਪਿਆ ਸੀ ਜੀ।
ਕੀ ਨਾਮ ਹੈ ਤੁਹਾਡਾ?
ਨਵਤੇਜ ਸਿੰਘ ਜੀ।
ਨਵਤੇਜ, ਘਟਨਾ ਵਾਪਰੀ ਆ ਰਾਤੀ?
ਕੱਲ੍ਹ ਤਕਰੀਬਨ ਟਾਈਮ ਸਾਢੇ ਕੁ ਪੰਜ ਵਜੇ ਜੀ ਮੈਂ ਆਪਣੇ ਘਰੇ ਬੈਠਾ ਸੀ ਅਤੇ ਤਕਰੀਬਨ ਤੇਰ੍ਹਾਂ ਚੌਦਾਂ ਬੰਦੇ, ਅਤੇ ਮੈਂ ਕੋਠੇ 'ਤੇ ਬੈਠਾ ਅਤੇ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਕਿ ਮੇਰੇ 'ਤੇ ਹਮਲਾ ਹੋ ਗਿਆ, ਜਿਵੇਂ ਕਿ ਮੇਰੇ 'ਤੇ ਪਹਿਲਾਂ ਵੀ ਹਮਲਾ ਹੋਇਆ ਅਤੇ ਇਹਨਾਂ 'ਤੇ ਪਹਿਲਾਂ ਵੀ ਪਰਚਾ ਦਰਜ ਆ।
ਹਾਂਜੀ। ਹੂੰ ਹੂੰ ਹੂੰ
ਤਾਂ ਜਦ ਮੈਂ ਫੋਨ ਚੱਕਣ ਗਿਆ ਤਾਂ ਫੋਨ ਲਾਇਆ, ਇੰਨੇ ਨੂੰ ਇਹਨਾਂ ਨੇ ਕੋਠੇ ਪਰ ਆ ਕੇ ਮੈਨੂੰ ਜੱਫੇ ਪਾ ਲਏ ਅਤੇ ਚਾਰ ਜਾਣੇ ਨੇ ਇੱਧਰੋਂ ਬਾਹਾਂ ਫੜ ਲਈਆਂ, ਚਾਰ ਨੇ ਇੱਧਰੋਂ, ਅਤੇ ਇਹਨਾਂ ਕੋਲ ਕਿਰਪਾਨਾਂ ਸੀਗੀਆਂ, ਹਥਿਆਰ ਸੀਗੇ, ਪਿਸਟਲ ਵੀ ਸੀਗੀ, ਅਤੇ ਇਹਨਾਂ ਨੇ ਮੇਰੇ ਗਰਦਨ 'ਤੇ ਮਾਰੀਆਂ ਅਤੇ ਮੇਰੇ ਪੂਰੇ ਸਰੀਰ ਨੂੰ ਸੱਟਾਂ ਮਾਰੀਆਂ।
ਹੂੰ ਹੂੰ
ਮੈਨੂੰ ਥੱਲੇ ਲਿਆ ਕੇ, ਮੈਂ ਥੱਲੇ ਆਉਂਦਾ ਨਹੀਂ, ਬੜਾ ਰੌਲਾ ਪਾਇਆ, ਪਰ ਇਹਦੇ ਮੁਹੱਲੇ 'ਚ ਉਸ ਟਾਈਮ ਕੋਈ ਨਹੀਂ ਸੀ, ਕਿਸੇ ਦੀ ਹਿੰਮਤ ਨਹੀਂ ਪਈ ਕਿ ਕੋਈ ਬਾਹਰ ਆਵੇ, ਦੇਖੇ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ
ਥੱਲੇ ਮੈਨੂੰ ਲਿਆਇਆ ਪੌੜੀਆਂ ਤੋਂ, ਥ ਮੈਨੂੰ ਕਮਰੇ ਦੇ ਅੰਦਰ ਬਾ ਬਹਾ ਕੇ, ਮੈਨੂੰ ਬੰਨ੍ਹ ਕੇ ਇਹਨਾਂ ਨੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ, ਮੇਰੀ ਵੀਡੀਓ ਬਣਾ ਲਈ
ਹੂੰ
ਅਤੇ ਬਹੁਤ ਬੁਰੀ ਤਰ੍ਹਾਂ ਕੁੱਟ ਕੁੱਟਿਆ ਇਹਨਾਂ ਨੇ ਮੈਨੂੰ, ਮੇਰੇ ਗਲੇ 'ਤੇ ਬਹੁਤ ਬੜੇ ਵਾਰ ਕੀਤੇ, ਮੈਨੂੰ ਨਹੀਂ ਪਤਾ ਵੀ ਕੀ।
ਅੱਛਾ, ਮੌਕੇ ਤੇ ਕਿੰਨੇ ਬੰਦੇ ਕਾਬੂ ਕੀਤੇ? ਪੁਲਿਸ ਪਹੁੰਚੀ ਮੌਕੇ ਤੇ?
ਮੌਕੇ 'ਤੇ ਜਦੋਂ ਇਹਨਾਂ ਨੇ ਮੇਰੇ ਘਰ ਨੂੰ ਅੱਗ ਲਾ ਤੀ, ਮੈਨੂੰ ਅੱਗ ਲਾਉਣ ਲੱਗੇ, ਅਤੇ ਜਦੇ ਐਸ ਆਈ ਸ਼ਪਿੰਦਰ ਸਿੰਘ ਆਏ ਅਤੇ ਉਹਨਾਂ ਨੇ ਬੜੀ ਹੀ ਬਹਾਦਰੀ ਨਾਲ, ਜਿਹਨਾਂ ਦਾ ਮੈਂ ਰਿਣੀ ਹਾਂ, ਧੰਨਵਾਦ ਕਰਦਾ, ਦਸਾਂ ਬੰਦਿਆਂ 'ਤੇ ਇਹਨਾਂ ਨੇ ਇਕੱਲੇ ਨੇ ਜੱਫਾ ਲਾਇਆ ਅਤੇ ਉਹਨਾਂ ਨੂੰ ਦੇਖ ਕੇ ਇਹ ਜਿਹੜੇ ਮੁਜਰਮ ਸੀਗੇ ਭੱਜਦੇ, ਦੋ ਉੱਧਰ ਗਿਰੇ, ਦੋ ਉੱਧਰ ਗਿਰੇ, ਕੋਠਿਆਂ ਤੋਂ ਛਾਲਾਂ ਮਾਰ ਮਾਰ ਭੱਜੇ।
ਹੂੰ ਅੱਛਾ। ਹੂੰ ਅੱਛਾ।
ਅਤੇ ਇਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ। ਮੌਕੇ 'ਤੇ ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ ਆਏ ਅਤੇ ਇਹਨਾਂ 'ਤੇ ਪਰਚਾ ਦ- ਦਰਜ ਹੋਇਆ ਅਤੇ ਪਰ ਜ਼ਿਆਦਾਤਰ ਬੰਦੇ ਹਜੇ ਵੀ ਫਰਾਰ ਨੇ। ਸਾਨੂੰ ਹਜੇ ਵੀ ਡਰ ਆ ਮੇਰੀ ਜਾਨ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਘਰ ਨੂੰ। ਇਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ।
ਇਹ ਆ ਜਾਓ।
ਤੁਰਿਓ ਤੁਰਿਓ, ਕੋਈ ਨਹੀਂ, ਉਹਦੀ ਕੋਈ ਗੱਲ ਨਹੀਂ। ਬਸ ਆਪਾਂ ਨੂੰ ਐ ਨਹੀਂ ਹੋਣਾ ਚਾਹੀਦਾ ਬਸ ਵੀ। ਵਾਪਰੀ ਹੈ ਇੱਕ ਅ, ਇੱਕ ਔਰਤ ਦੇ ਘਰ ਨੂੰ ਅੱਗ ਲੱਗੀ ਹੈ, ਕੀ ਹੈ? ਇੱਕ ਮਿੰਟ ਯਾਰ। ਕੱਲ ਇੱਕ ਘਟਨਾ ਵਾਪਰੀ ਹੈ ਖਮਾਣੋ ਚ, ਕੀ ਸੀ ਪੂਰਾ ਮਾਮਲਾ ਜੀ?
ਕੱਲ੍ਹ ਜੀ ਸ਼ਾਮੀ ਸਾਨੂੰ ਇਤਲਾਹ ਮਿਲੀ ਹੈ ਜੀ, ਨਵਜੋਤ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਖਮਾਣੋ ਦੇ ਘਰੇ ਕੁਛ ਵਿਅਕਤੀਆਂ ਨੇ ਆ ਕੇ ਅੱਗ ਲਗਾ ਦਿੱਤੀ ਹੈ ਜੀ।
ਜੀ।
ਮੈਂ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ 'ਤੇ ਪੁੱਜਾ ਜੀ। ਜਿਹੜਾ ਉੱਥੇ ਘਰ ਨੂੰ ਸਾਰੇ ਨੂੰ ਅੱਗ ਲੱਗੀ ਹੋਈ ਸੀ, ਸਮਾਨ ਕਾਫੀ ਬੁਰੀ ਤਰ੍ਹਾਂ ਨਾਲ ਜਲ ਰਿਹਾ ਸੀ।
ਹੂੰ।
ਪਹਿਲਾਂ ਤਾਂ ਲੋਕਾਂ ਦੀ ਮਦਦ ਨਾਲ ਉੱਥੇ ਜਿਹੜੀ ਅੱਗ ਨੂੰ ਕਾਬੂ ਕੀਤਾ।
ਹੂੰ।
ਇਹਦੇ ਸੰਬੰਧ ਵਿੱਚ ਨਵਜੋਤ ਸਿੰਘ ਦੇ ਬਿਆਨ 'ਤੇ ਮੁਕੱਦਮਾ ਨੰਬਰ ਮੁਕੱਦਮਾ ਨੰਬਰ ਗਿਆਰਾਂ ਮਿਤੀ ਸੱਤ ਸੱਤ ਦੋ ਵੀਹ ਸੌ ਪੱਚੀ ਬਣਦੀਆਂ ਧਾਰਾਵਾਂ ਅਧੀਨ ਦਰਜ ਕੀਤਾ ਗਿਆ ਜੀ।
ਜੀ।
ਇਸ ਮੁਕੱਦਮੇ ਵਿੱਚ ਦੋ ਦੋਸ਼ੀ ਗੁਰਿੰਦਰ ਸਿੰਘ ਰੋਡਾ ਵਾਸੀ ਮਾਜਰੀ ਅਤੇ ਵਰੁਣ ਸ਼ਰਮਾ ਵਾਸੀ ਬਡਾਲੀ ਆਲਾ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ।
ਜਿਹੜਾ ਗੁਰਿੰਦਰ ਸਿੰਘ ਰੋਡਾ ਹੈ, ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਪੇਸ਼ ਅਦਾਲਤ ਕਰਕੇ।
ਜੀ।
ਜਿਹੜੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ।